ਗੱਲ ਹੈਗੀ ਜੀ ਇੱਥੇ ਸਭ ਕੁੜੀ ਵਾਲਿਆਂ ਦੀ, ਪਤਾ ਨਹੀਂ ਕੀ ਕੀਤਾ ਬੱਚਿਆਂ ਨੂੰ ਇਹਨਾਂ ਨੇ।
ਮੁੰਡੇ ਵਾਲਿਆਂ ਦੀ ਕੋਈ ਸੁਣਾਈ ਨਹੀਂ, ਸਭ ਸੁਣਾਈ ਕੁੜੀ ਵਾਲਿਆਂ ਦੀ। ਇੱਥੇ ਵੀ, ਉੱਥੇ ਵੀ, ਜਿੱਥੇ ਮਰਜ਼ੀ। ਤੁਸੀਂ ਵੀ ਕੁੜੀ ਵਾਲਿਆਂ ਦੇ ਕਰਕੇ ਹੀ ਆਏ ਹੋ ਤੁਸੀਂ, ਸਾਡੇ ਘਰ ਕੋਈ ਨਹੀਂ ਆਇਆ। ਸਭ ਉਹਨਾਂ ਦਾ ਹੀ ਸਭ ਕੁਝ ਹੋਣ ਡਿਆ। ਸਾਡਾ ਅੱਜ ਤੱਕ ਨਹੀਂ ਕੱਖ ਹੋਇਆ, ਸਾਡਾ ਕੱਖ ਨਹੀਂ ਹੋਇਆ।
ਮੀਡੀਆ ਬਣਾਓ ਯਾਰ, ਬਣਾਓ।
ਆਹ ਵੇਖੋ, ਹਾਂ, ਆਹੋ, ਮਾਰਦੀ ਆ, ਹਾਂ, ਮਾਰਦੀ ਆ।
8 ਮਹੀਨੇ ਤੋਂ ਇਹ ਰਹੇ ਸੀ, 8 ਮਹੀਨੇ ਦੇ ਇਹਨਾਂ ਕੋਲ ਬੱਚੇ ਫੇਰ ਰੋਂਦੇ ਪਏ ਨੇ। ਕਹਿੰਦੇ ਸਾਨੂੰ ਰੋਜ਼ ਮਾਰਦੇ ਸੀ, ਸਾਡੇ ਤੇ ਅਤਿਆਚਾਰ ਕਰਦੇ ਨੇ। ਉਹ ਹੁਣ ਜਾਣਾ ਨਹੀਂ ਚਾਹੁੰਦੇ ਇਹਨਾਂ ਨਾਲ। ਇਹ ਜ਼ਬਰਦਸਤੀ ਉਹਨਾਂ ਨੂੰ ਚਲਾਉਂਦੇ ਪਏ ਨੇ। ਬੱਚੇ ਕਹਿੰਦੇ ਅਸੀਂ ਇਹਨਾਂ ਕੋਲ ਨਹੀਂ ਜਾਣਾ, ਬੱਚੇ ਸਾਨੂੰ ਰੋਜ਼ ਇਹ ਕੁੱਟਦੇ ਨੇ, ਮਾਰਦੇ ਨੇ, ਅਸੀਂ ਨਹੀਂ ਜਾਣਾ ਚਾਹੁੰਦੇ ਇਹਨਾਂ ਕੋਲ। ਫੇਰ ਇਹ ਜ਼ਬਰਦਸਤੀ ਦੇਖੋ ਗੁੰਡਾਗਰਦੀ ਦੇ ਉੱਤਰ ਆਏ ਨੇ ਸਾਰਾ ਟੱਬਰ। ਬੱਚੇ ਕਹਿੰਦੇ ਅਸੀਂ ਨਹੀਂ ਜਾਣਾ, ਅਸੀਂ ਮਾਂ ਕੋਲ ਜਾਣਾ, ਅਸੀਂ ਜਲੰਧਰ ਜਾਣਾ। ਫੇਰ ਆਪ ਕਿਉਂ ਤੰਗ ਕਰਦੇ ਪਏ ਬੱਚਿਆਂ ਨੂੰ? ਇਹ ਗੁੰਡਾਗਰਦੀ ਦਿਖਾਉਂਦੇ ਪਏ ਨੇ।
ਇਹ ਹਾਈ ਕੋਰਟ ਦਾ ਕੋਈ ਆਰਡਰ ਨਹੀਂ ਮੰਨਦੇ ਪਏ।
ਹਾਂਜੀ, ਬੱਚੇ ਕਹਿੰਦੇ ਪਏ ਅਸੀਂ ਨਹੀਂ ਜਾਣਾ।
ਕਹਿੰਦਾ ਅਸੀਂ ਹਾਈ ਕੋਰਟ ਨੂੰ ਨਹੀਂ ਮੰਨਦੇ।
ਬੱਚੇ ਸ਼ਰੇਆਮ ਕਹਿ ਰਹੇ ਅਸੀਂ ਨਹੀਂ ਜਾਣਾ।
ਹਾਈ ਕੋਰਟ ਨੇ ਜੋ ਮੁੰਡੇ ਦੀ ਜ਼ਮਾਨਤ ਕੀਤੀ ਹੈ, ਹਾਈ ਕੋਰਟ ਵੱਲੋਂ ਅੱਜ ਪਰਮਿਸ਼ਨ ਸੀ ਮਿਲਾਨ ਦੀ।
ਇੱਥੋਂ ਵੀ ਮਰ ਗਏ ਸਾਰੇ, ਸਾਰੇ ਮਰ ਗਏ ਐ, ਸਾਰੇ ਮਰ ਗਏ ਐ।
ਇਹ ਕਹਿੰਦੇ ਅਸੀਂ ਬੱਚੇ ਨਾਲ ਲੈ ਕੇ ਜਾਣੇ, ਅਸੀਂ ਹਾਈ ਕੋਰਟ ਨੂੰ ਨਹੀਂ ਮੰਨਦੇ।
ਅਸੀਂ ਨਹੀਂ ਕਹਿੰਦੇ, ਬੱਚੇ ਕਹਿੰਦੇ ਨੇ, ਬੱਚੇ ਕਹਿੰਦੇ ਅਸੀਂ ਜਾਣਾ।
ਇਹ ਕਹਿੰਦੇ ਅਸੀਂ ਹਾਈ ਕੋਰਟ ਨੂੰ ਨਹੀਂ ਮੰਨਦੇ।
ਉਹ ਕਹਿੰਦੇ ਸਾਨੂੰ ਮਾਰਦੇ ਨੇ ਰੋਜ਼, ਕਹਿੰਦੇ ਸਾਨੂੰ ਰੋਜ਼ ਮਾਰ ਪੈਂਦੀ ਏ।
ਮਾਰਦੇ ਨੇ ਤਾਈਓ ਉਹਨਾਂ ਦੀ ਹਾਲਾਤ ਨਾ ਇਹ,
ਬੱਚੇ ਕਹਿੰਦੇ ਅਸੀਂ ਜਲੰਧਰ ਜਾਣਾ ਮਾਂ ਕੋਲ।
ਇਹਨਾਂ ਇਹ ਗੱਲਾਂ ਨਾ ਸੁਣੋ।
ਤਾਈਓ ਉਹਨਾਂ ਦੀਆਂ ਸਿਹਤਾਂ ਇਹੋ ਜਿਹੀਆਂ ਨੇ, ਤਾਈਓ ਸਿਹਤਾਂ।
ਹਾਂਜੀ, ਤੇ ਭੇਜ ਦਿਓ ਫਿਰ, ਭੇਜੋ ਸਾਡੇ ਨਾਲ, ਭੇਜੋ ਸਾਡੇ ਨਾਲ।
ਕਿਉਂ ਕਿਉਂ ਭੇਜੋ?
ਕਿਉਂ? ਮਾਂ ਉਹਦੀ ਮਾਂ, ਤੂੰ ਮਾਂ ਨਹੀਂ ਹੈਗੀ, ਤੂੰ ਮਾਂ ਨਹੀਂ ਹੈਗੀ।
ਮਾਂ ਕਿਉਂ ਆਣੀ ਗਈ? ਮੈਂ ਪਾਲਿਆ ਨੂੰ, ਤੂੰ ਪਾਲਿਆ ਨੂੰ ਆ ਕੇ, ਮੈਂ ਪਾਲਿਆ ਨੂੰ, ਮੈਂ 4 ਸਾਲ ਉਹਨੂੰ ਪਾਲਿਆ ਮੁੰਡੇ ਨੂੰ। ਆਂਦੇ ਵੀਡੀਓ ਵਿੱਚ ਸਾਰਾ ਗੰਦ ਮੈਂ ਧੋਤਾ,
ਨਾ ਨਾ ਨਾ, ਬਸ ਬਸ, ਇੱਕ ਮਿੰਟ।
ਮੁੰਡੇ ਵਾਲਿਆਂ ਨੂੰ ਅੰਦਰੋਂ ਬਾਹਰ ਕੱਢਤਾ ਗਿਆ, ਜਿਨ੍ਹਾਂ ਕੋਲ ਪਰਮਿਸ਼ਨ ਹੈਗੀ ਹੈ।
ਰੋਟੀਆਂ ਪਕਾ ਪਕਾ ਕੇ ਮੈਂ ਦਿੰਦੀ ਰਹੀ ਹਾਂ, ਰੋਟੀਆਂ ਮੈਂ ਪਕਾਈ,
ਕੁੜੀ ਵਾਲਿਆਂ ਨੂੰ ਅੰਦਰ ਵਾੜਤਾ ਗਿਆ। ਰੱਬ ਜਾਣੇ ਕੀ ਖੇਡ ਹੋਈ ਜੀ ਅੰਦਰ। ਇਹਦਾ ਇਨਕੁਆਇਰੀ ਕੀਤੀ ਜਾਵੇ ਗਵਰਨਮੈਂਟ ਵੱਲੋਂ।
ਰੋਟੀਆਂ ਮੈਂ ਪਕਾ ਪਕਾ ਕੇ ਦਿੰਦੀ ਰਹੀ ਹਾਂ, ਸਾਰਾ ਕੰਮ ਮੈਂ ਕਰਦੀ ਰਹੀ ਹਾਂ। ਇਹ ਮੁੰਡੇ ਦੀ ਮਾਂ।
ਇੱਧਰ ਆ ਯਾਰ, ਤੂੰ ਇੱਥੋਂ ਇੱਥੋਂ ਕਰੀ ਜਾ ਇਹ ਖਲੋਤੇ ਵਗਾਉਣ ਨਾਲ ਸਾਰਿਆਂ ਨੂੰ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਮਰਿੱਧੀ ਨਿਸ਼ਚਲ ਹੈ।
ਹਾਂਜੀ।
ਮੈਂ ਆਪਣੇ ਘਰਦਿਆਂ ਦੇ ਉੱਤੇ FIR ਕਰਾਈ ਸੀ ਤੇ ਇਹਨਾਂ ਨੇ ਮੈਨੂੰ ਫਰਨੈਲ ਪੋਇਜ਼ਨ ਪਿਆਤੀ ਸੀ।
ਕਿਸ ਮਾਮਲੇ ਨੂੰ ਲੈ ਕੇ?
10-11 ਸਾਲਾਂ ਤੋਂ ਮੇਰੇ ਤੇ ਬੜਾ ਇਹਨਾਂ ਨੇ ਜ਼ੁਲਮ ਕੀਤਾ, ਹਰਾਸਮੈਂਟ ਕੀਤਾ। ਇਹਨਾਂ ਦੇ FIR ਹੋ ਗਈ, ਇਹ ਬੱਚੇ ਲੈ ਕੇ ਦੌੜ ਗਏ। 4 ਮਹੀਨੇ ਉਹ ਫਰਾਰ ਰਹੇ, ਪੁਲਿਸ ਨੇ ਨਹੀਂ ਫੜੇ। ਮੈਂ ਦਿਨ ਰਾਤ ਰੋਂਦੀ ਪਈ ਆ ਕਿ ਮੇਰੇ ਬੱਚੇ ਕਿੱਥੇ ਨੇ, ਬੱਚੇ ਕਿੱਥੇ ਨੇ, ਕਿਸੇ ਨੂੰ ਤਰਸ ਨਹੀਂ ਆਇਆ। ਠੀਕ ਹੈ, ਬਾਅਦ 'ਚ ਬੱਚੇ ਕੋਰਟ ਜੱਜ ਸਾਹਿਬ ਨੇ ਇਹਨਾਂ ਨੇ ਬੇਲ ਲਗਾਈ। ਜੱਜ ਸਾਹਿਬ ਨੇ ਕਿਹਾ ਕਿ ਮਦਰ ਨਾਲ ਬੱਚੇ ਮਿਲਾਓ, ਮੈਂ ਤੁਹਾਨੂੰ ਹਜੇ ਬੇਲ ਨਹੀਂ ਦੇਣੀ। ਬੇਲ ਨਹੀਂ ਦਿੱਤੀ, ਸਿਰਫ ਮਦਰ ਦੇ ਨਾਲ ਮਿਲਾਉਣ ਵਾਸਤੇ ਉਹਨਾਂ ਨੇ ਫਰਾਈਡੇ ਤੋਂ ਫਰਾਈਡੇ ਰੱਖਿਆ। ਉਹਨਾਂ ਨੂੰ ਤਰਸ ਆ ਗਿਆ, ਇਹਨਾਂ ਨੂੰ ਤਰਸ ਨਹੀਂ ਆਇਆ ਮੇਰੇ 'ਤੇ। ਠੀਕ ਹੈ, ਹੁਣ ਉਹ ਬੱਚੇ ਇੰਨੇ ਕੁ ਡਰਾਏ ਧਮਕਾਏ ਹੋਏ ਸੀ ਕਿ ਉਹ ਬੱਚੇ ਪਹਿਲੇ ਤਾਂ ਮਾਂ ਨੂੰ ਕਰਦੇ ਨਹੀਂ ਸੀ, ਹੌਲੀ ਹੌਲੀ ਮਾਂ ਦੇ ਨਾਲ ਅਟੈਚਮੈਂਟ ਹੋਈ। ਅੱਜ ਉਹ ਕਹਿੰਦੇ ਪਏ ਕਿ ਮੰਮਾ ਅਸੀਂ ਨਹੀਂ ਜਾਣਾ, ਅਸੀਂ ਤੁਹਾਡੇ ਨਾਲ ਹੀ ਜਾਣਾ। 8 ਮਹੀਨੇ ਹੋ ਗਏ ਆ, ਕਿਹੜੇ ਬੱਚੇ ਆਪਣੇ ਮਾਂ ਤੋਂ ਬਗੈਰ ਰਹਿਣਗੇ? ਫਾਦਰ ਜਿਹੜਾ ਸਵੇਰ ਦਾ ਗਿਆ ਦੁਕਾਨ 'ਤੇ, ਉਹਨੇ ਰਾਤੀ ਆਉਣਾ। ਕੀ ਪਰਵਰਿਸ਼ ਕਰਨਗੇ ਉਹ ਬੱਚਿਆਂ ਦਾ? ਕੌਣ ਉਹ ਫਾਰਗਤੀ ਦਿੱਤੀ ਹੋਈ ਉਹਨਾਂ ਨੇ, ਨਾਲ ਆਪਣੇ ਲੈ ਕੇ ਆਉਂਦੇ ਪਏ ਨੇ ਉਹਨਾਂ ਨੂੰ। ਇੱਕ ਮਦਰ ਏ, ਬੱਚਿਆਂ ਨੂੰ ਤੁਸੀਂ ਪਿੱਛੇ ਕਰ ਦੋਗੇ? ਬੱਚਾ ਕਹਿੰਦਾ ਮੈਂ ਨਹੀਂ ਜਾਣਾ, ਨਹੀਂ ਜਾਣਾ, ਤੁਸੀਂ ਉਹਨਾਂ ਨੂੰ ਜ਼ਬਰਦਸਤੀ ਕਾਨੂੰਨ।
ਬੱਚੇ ਤੁਹਾਡੇ ਤੋਂ ਕਿੰਨੇ ਦਿਨ ਤੋਂ ਦੂਰ ਰਹੇ ਹੁਣ?
8 ਮਹੀਨਿਆਂ ਤੋਂ।
8 ਮਹੀਨੇ ਬਾਅਦ ਤੁਹਾਨੂੰ ਮਿਲੇ?
ਹਾਂਜੀ, ਪਹਿਲੇ ਮਿਲਦੇ ਸੀ ਫਰਾਈਡੇ ਟੂ ਫਰਾਈਡੇ। ਠੀਕ ਹੈ, ਮੈਨੂੰ ਧੱਕੇ ਮਾਰ ਕੇ ਇਹਨਾਂ ਨੇ ਉੱਤੇ ਵੀ ਇਹਨਾਂ ਨੇ ਮੇਰੇ ਨਾਲ ਬਦਤਮੀਜ਼ੀ ਕੀਤੀ, ਮੈਨੂੰ ਗਾਲਾਂ ਕੱਢੀਆਂ, ਧੱਕਾ ਮਾਰਿਆ ਮੈਨੂੰ ਮੇਰੇ ਹਸਬੈਂਡ ਨੇ।
ਹੁਣ ਬੱਚੇ ਕੀ ਕਹਿੰਦੇ ਪਏ?
ਬੱਚੇ ਕਹਿੰਦੇ ਨਹੀਂ ਜਾਣਾ।
ਕਿਹਦੇ ਨਾਲ ਨਹੀਂ ਜਾਣਾ?
ਫਾਦਰ ਦੇ ਨਾਲ ਨਹੀਂ ਜਾਣਾ, ਮਦਰ ਦੇ ਨਾਲ ਹੀ ਜਾਣਾ ਹੈ।
ਹਾਂਜੀ, ਹੁਣ ਝਗੜਾ ਹੋਇਆ, ਪੁਲਿਸ ਆਈ ਹੈ, ਪੁਲਿਸ ਵੱਲੋਂ ਕੀ ਕਿਹਾ ਗਿਆ?
ਬੱਚੇ ਰੋਂਦੇ ਪਏ ਨੇ। ਉਹ ਕਹਿੰਦੇ ਜੀ ਅਸੀਂ ਜੱਜ ਦੇ ਕੋਲ ਬੱਚੇ ਪੇਸ਼ ਕਰਾਵਾਂਗੇ, ਜੋ ਕਹਿਣਗੇ ਉਹ ਹੋਣਗੇ। ਹੁਣ ਇਹਨਾਂ ਨੇ ਬੱਚੇ ਇਕੱਲੇ ਅੰਦਰ ਰੱਖੇ ਹੋਏ ਐ। ਕੋਈ ਮਤਲਬ, ਇੱਕ ਮਿੰਟ, ਕੋਈ ਮਤਲਬ ਨਹੀਂ ਬਣਦਾ।
ਨਹੀਂ, ਕੋਰਟ ਵੱਲੋਂ
ਮਾਂ ਦੇ ਉੱਤੇ ਦੁਨੀਆ ਦੀ ਕੋਈ ਤਾਕਤ ਬੱਚਿਆਂ ਨੂੰ ਨਹੀਂ ਰੋਕ ਸਕਦੀ। ਮਾਂ ਆਪਣੀ ਆਈ ਦੇ ਉੱਤੇ ਆ ਜਾਣਾ ਤੇ ਉਹ ਬਹੁਤ ਕੁਝ ਕਰ ਸਕਦੀ ਹੈ। ਬੱਚੇ ਉਹਦੇ ਪਿੱਛੇ ਨਹੀਂ ਉਹਦੇ ਕੋਲ ਜਾ ਸਕਦੇ। ਉਹ ਬੱਚੇ ਨਹੀਂ ਜਾਂਦੇ ਪਏ। ਕਾਨੂੰਨ ਬੱਚਿਆਂ ਦੀ ਸਿਹਤ ਤੋਂ ਵੱਧ ਕੇ ਕਾਨੂੰਨ ਹੋ ਗਿਆ ਹੈ।
ਕਹਿੰਦੇ ਆ ਕੋਰਟ ਦੇ ਆਰਡਰ ਆ, ਕੋਰਟ ਦੇ ਕਿਹੜੇ ਆਰਡਰ ਆ ਜਿਹੜੀ ਕਸਟਡੀ?
ਕਾਨੂੰਨ ਜ਼ਿਆਦਾ ਵੱਧ ਕੇ ਹੋ ਗਿਆ। ਕਸਟਡੀ ਨਹੀਂ ਦਿੱਤੀ ਜੀ ਉਹਨਾਂ ਨੇ, ਸਿਰਫ ਮੀਟਿੰਗ ਕਰਾਉਣ ਵਾਸਤੇ ਕਿਹਾ ਹੈ ਕਿ ਮਾਂ ਦੇ ਨਾਲ ਬੱਚੇ ਸ਼ੁੱਕਰਵਾਰ ਦੇ ਸ਼ੁੱਕਰਵਾਰ ਮਿਲਣਗੇ। ਕਸਟਡੀ ਨਾਮ ਦਾ ਕੋਈ ਵਰਡ ਨਹੀਂ ਹੈਗਾ ਉਹਦੇ 'ਚ। ਨਾ ਸਾਡਾ ਡਿਵੋਰਸ ਹੋਇਆ ਜਿਹੜਾ ਅਸੀਂ ਕਸਟਡੀ ਲਾਵਾਂਗੇ। ਕਸਟਡੀ ਉਦੋਂ ਲਾਉਂਦੇ ਆ ਜਦੋਂ ਡਿਵੋਰਸ ਹੁੰਦਾ ਹੈ। ਜੇ ਇਹਨਾਂ ਨੇ ਕਸਟਡੀ ਲਾਣੀ, ਪਿਓ ਲਾਵੇ ਜਾ ਕੇ। ਬੱਚੇ ਨਹੀਂ ਜਾਂਦੇ ਪਏ, ਬੱਚਿਆਂ ਦੇ ਭਾਵੇਂ ਤੁਸੀਂ ਜਿੰਨੂੰ ਮਰਜ਼ੀ ਬੁਲਾ ਲਓ, ਬੱਚਿਆਂ ਨਾਲ ਕੋਈ ਜ਼ਬਰਦਸਤੀ ਨਹੀਂ ਕਰਨਗੇ। ਮੈਂ ਬੱਚੇ ਆਪਣੇ ਬਿਮਾਰ ਨਹੀਂ ਕਰਨੇ, ਡਿਪਰੈਸ਼ਨ 'ਚ ਨਹੀਂ ਭੇਜਣੇ। ਕਸਟਡੀਆਂ ਇੱਥੇ ਹੀ ਰਹਿ ਜਾਣਗੀਆਂ, ਸਾਰਾ ਕੁਝ ਇੱਥੇ ਹੀ ਰਹਿ ਜਾਣਾ ਹੈ। ਕੀ ਸਿਹਤ ਬੱਚਿਆਂ ਦੀ ਖਰਾਬ ਹੋ ਜਾਣੀ ਹੈ, ਮਾਂ ਨੇ ਮਰ ਜਾਣਾ ਹੈ, ਕਿਸੇ ਦਾ ਕੁਝ ਨਹੀਂ ਜਾਣਾ।
ਹੁਣ ਮੰਗ ਕੀ ਕਰਦੇ?
ਬੱਚੇ ਕਹਿੰਦੇ ਪਏ ਅਸੀਂ ਮਾਂ ਦੇ ਨਾਲ ਜਾਣਾ ਹੈ।
ਹਾਂ, ਸਾਨੂੰ ਮੇਰੇ ਨਾਲ ਭੇਜੇ।
ਮੇਰੇ ਨਾਲ ਭੇਜੇ ਜਾਣ ਬਸ, ਮੈਨੂੰ ਮੇਰੇ ਬੱਚੇ ਮੇਰੇ ਨਾਲ ਭੇਜੇ ਜਾਣ। ਜੇ ਮੇਰੇ ਬੱਚਿਆਂ ਨੂੰ ਕੁਝ ਹੋ ਗਿਆ, ਮੈਂ ਕਿਸੇ ਨੂੰ ਨਹੀਂ ਛੱਡਣਾ ਇੱਥੇ ਬਸ।
ਠੀਕ।
ਮੈਂ ਕੋਰਟ ਇਹ ਵਾਲੀ ਜ਼ਿੰਮੇਵਾਰ ਹੋਣਗੀ, ਸਾਰੀ ਪੁਲਿਸ ਜ਼ਿੰਮੇਵਾਰ ਹੋਏਗੀ ਬਸ ਇਹਦੀ।
ਪਰ ਕੋਰਟ ਨੇ ਤੇ ਕਹਿੰਦੇ ਕਿ ਰੋਹਿਤ, ਕੀ ਮਾਮਲਾ ਤੇਰੇ ਬੱਚੇ ਦੀ ਕਸਟਡੀ ਨੂੰ ਲੈ ਕੇ?
ਮੇਰਾ ਨਾਮ ਰੋਹਿਤ ਹੈ ਜੀ। ਮੇਰੇ ਕਸਟਡੀ ਨੂੰ ਲੈ ਕੇ ਹੋਇਆ ਕਿ ਮੇਰੀ ਜਨਾਨੀ ਨੇ ਮੇਰੇ ਤੇ ਫਾਲਸ FIR ਕਰਾਈ ਸੀ। ਇਹਨੇ ਫਰਨੈਲ ਪੀ ਲਈ ਸੀ ਤੇ ਇਹਨੇ ਫਾਲਸ FIR ਕਰਾਈ। ਉਹ ਸਾਡੇ ਕੋਲ ਪ੍ਰੂਫ ਹੈਗੇ ਸੀ ਸਾਰੇ, ਜਿਸ ਕਰਕੇ ਸਾਡੀਆਂ ਬੇਲਾਂ ਹੋਈਆਂ। ਤੇ ਹਾਈ ਕੋਰਟ ਦੇ ਉੱਤੋਂ ਜਾ ਕੇ ਉਹਨਾਂ ਨੇ ਆਰਡਰ ਕੀਤਾ ਕਿ ਮੰਮੀ ਇਹਦੀ ਆਏਗੀ ਸ਼ੁੱਕਰਵਾਰ ਦੇ ਸ਼ੁੱਕਰਵਾਰ ਮਿਲਣ। ਅਸੀਂ 16 ਹਫ਼ਤਿਆਂ ਤੋਂ ਇਹਨੂੰ ਰੂਟੀਨ ਨਾਲ ਮਿਲਾਉਂਦੇ ਪਏ ਹਾਂ, ਸਾਰਾ ਕੰਮ ਹੁੰਦਾ ਪਿਆ। ਅਮਨ ਅਮਾਨ ਨੇ ਲਿਖ ਕੇ ਵੀ ਦਿੱਤਾ ਤੇ ਸਭ ਕੁਝ ਕੀਤਾ ਕਿ ਮੈਨੂੰ ਬੱਚੇ ਮਿਲਦੇ ਪਏ ਨੇ, ਮੈਨੂੰ ਕੋਈ ਪ੍ਰੋਬਲਮ ਨਹੀਂ ਗੀ। ਬਟ ਫਿਰ ਵੀ ਇਹ ਜਨਾਨੀ ਨੇ ਅੱਜ ਆ ਕੇ ਆਪਣਾ ਪ੍ਰੀ ਪਲਾਨ ਕਰਕੇ ਬੱਚਿਆਂ ਨੂੰ ਉੱਥੇ ਕਿਡਨੈਪ ਇੱਕ ਕਰ ਲਿਆ ਇੱਕ ਹਿਸਾਬ ਦਾ। ਮੈਡੀਸ਼ਨ ਸੈਂਟਰ ਦੇ ਵਿੱਚ ਇਹ ਹਾਲ ਕਰਦੇ ਪਏ ਨੇ ਸਾਡਾ, ਜਦ ਕਿ ਸਾਡੇ ਕੋਲ ਆਰਡਰ ਹੈਗਾ ਕਿ ਫਾਦਰ ਨੇ ਮਿਲਾਉਣਾ ਤੇ ਮਦਰ ਨੇ ਮਿਲਣਾ। 3 ਘੰਟੇ ਦਾ ਟਾਈਮ ਹੁੰਦਾ ਸਵੇਰ ਦਾ 10 ਤੋਂ 1 ਵਜੇ ਦਾ। ਬਟ ਇਹ ਫਿਰ ਵੀ ਅੰਦਰ ਜਾ ਕੇ ਹੋ ਹੱਲਾ ਕਰਦੇ ਪਏ, ਮੇਰੇ ਹੱਥੀਂ ਪੈਂਦੇ ਨੇ, ਮੈਨੂੰ ਗਾਲੀ ਗਲੋਚ ਕਰਦੇ ਪਏ ਨੇ। ਇਹਨਾਂ ਨੇ ਬੜਾ ਮੇਰਾ ਬੁਰਾ ਹਾਲ ਕੀਤਾ। ਮੈਂ ਸਾਡੀ ਪੁਲਿਸ ਵੀ ਉਹਨਾਂ ਨੂੰ ਮੈਂ ਕਿਹਾ ਵਾ ਜੋ ਆਰਡਰ ਤੁਸੀਂ ਫੋਲੋ ਕਰੋ, ਬਟ ਉਹ ਸਾਡੀ ਕਿਸੇ ਪਾਸੇ ਸੁਣਵਾਈ ਨਹੀਂ ਹੁੰਦੀ ਪਈ।
ਹੁਣ ਕੀ ਮੰਗ
ਕਰਦੇ ਪਏ? ਅਸੀਂ ਇੱਕੋ ਗੱਲ ਕਰਨੇ, ਸਾਡੇ ਬੱਚੇ ਸਾਨੂੰ ਦਿਓ ਤੇ ਅਸੀਂ ਲੈ ਕੇ ਜਾਈਏ ਬਸ। ਉਹ ਪਰ ਸਾਨੂੰ ਲੈ ਕੇ ਨਹੀਂ ਜਾਣ ਦਿੰਦੇ ਪਏ।
ਦੋ ਲੈਣਾ ਬਦਲ। ਹਾਂਜੀ ਸਰ, ਜਿਹੜਾ ਦੋ ਪਾਰਟੀਆਂ ਦੇ ਵਿੱਚ ਝਗੜਾ ਆਇਆ, ਕੀ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ?
ਦੋ ਲੈਣਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦੋ ਲੈਣਾ।
ਅੱਜ ਜੀ ਦੋਨਾਂ ਪਾਰਟੀਆਂ ਜਿਹੜੀਆਂ ਨੇ ਅੱਜ ਇੱਥੇ ਆਈਆਂ ਹੋਈਆਂ ਸੀਗੀਆਂ। ਜਿਹੜਾ ਰੋਹਿਤ ਹੈ, ਇਹਦੇ 10 ਸਾਲ ਹੋ ਗਏ ਵਿਆਹ ਨੂੰ, ਵਿਆਹ ਹੋਇਆ। ਇਹ ਜਲੰਧਰ ਦੀ ਲੜਕੀ ਹੈਗੀ ਹੈ। ਇਹਨਾਂ ਦੇ ਦੋ ਬੱਚੇ ਨੇ। ਦੋ ਬੱਚਿਆਂ ਦੀ ਕਸਟਡੀ ਦਾ ਜਿਹੜਾ ਹਾਈ ਕੋਰਟ, ਮਾਨਯੋਗ ਹਾਈ ਕੋਰਟ ਵੱਲੋਂ ਜਿਹੜਾ ਹੁਕਮ ਹੋਇਆ ਹੋਇਆ, ਉਹ ਫਾਦਰ ਸਾਹਿਬ ਨੂੰ ਕਸਟਡੀ ਮਿਲੀ ਹੋਈ ਹੈ। ਵਿਜ਼ਿਟਿੰਗ ਰਾਈਟ ਮਦਰ ਨੂੰ ਮਿਲਿਆ ਸੀ। ਅੱਜ ਮਿਲਣ ਲਈ ਆਏ ਸੀ ਦੋਨੋਂ ਬੱਚਿਆਂ ਨੂੰ। ਬੱਚੇ ਪਹਿਲਾਂ ਬਾਕੀ ਉਹ ਮੈਂਬਰ ਨੇ ਜਿਹੜੇ ਜੱਜ ਸਾਹਿਬ ਨੇ ਭੇਜੇ ਹੋਏ, ਉਹ ਉਹਨਾਂ ਦੀ ਕਾਉਂਸਲਿੰਗ ਵਗੈਰਾ ਕਰ ਰਹੇ ਨੇ। ਜਿੱਧਰ ਬੱਚੇ ਜਾਣਾ ਚਾਹੁੰਦੇ ਹੋਣ ਉਹ ਜਾਣਗੇ। ਅਸੀਂ ਮਾਨਯੋਗ ਅਦਾਲਤ ਦੇ ਜਿਹੜੇ ਹੁਕਮ ਆ ਉਹਨਾਂ ਦੀ ਇਨ ਬਿਨ ਪਾਲਣਾ ਕਰਾਂਗੇ।
ਠੀਕ।